ਗਰੀਬ ਮੌਕਾ ਬਣਾਉਂਦੇ ਹੀ ਨਹੀਂ। ਕਿਉਂ? ਜਿਵੇਂ ਕਿ ਅਸੀਂ ਤੁਹਾਨੂੰ ਪਿਛਲੀ ਵੀਡੀਓ 'ਚ ਦੱਸ ਚੁੱਕੇ ਹਾਂ, ਅਮੀਰ ਕਦੇ ਮੌਕਾ ਨਹੀਂ ਛੱਡਦੇ ਤੇ ਗਰੀਬ ਕਦੇ ਮੌਕਾ ਬਣਾਉਂਦੇ ਹੀ ਨਹੀਂ। ਤੇ ਅਸੀਂ ਇਹ ਵੀ ਦੱਸਿਆ ਸੀ, ਇੱਕ ਗਰੀਬ ਬੰਦੇ ਦੀ ਜ਼ਿੰਦਗੀ ਕਿੰਨੀਆਂ ਜ਼ਿਆਦਾ ਮੁਸ਼ਕਿਲਾਂ ਦੇ ਨਾਲ ਭਰੀ ਹੁੰਦੀ ਹੈ, ਉਹ ਆਰਥਿਕ ਪੱਖੋਂ ਕਿੰਨਾ ਜ਼ਿਆਦਾ ਕਮਜ਼ੋਰ ਹੁੰਦਾ ਹੈ ਅਤੇ ਉਸ ਦੇ ਆਲੇ ਦੁਆਲੇ ਦਾ ਮਾਹੌਲ ਕੋਈ ਬਹੁਤਾ ਚੰਗਾ ਨਹੀਂ ਹੁੰਦਾ। ਉਹ ਮਾਹੌਲ ਭਾਵੇਂ ਸਮਾਜ ਪੱਖੋਂ ਹੋਵੇ ਤੇ ਭਾਵੇਂ ਉਸ ਦੇ ਮਾਂ-ਬਾਪ ਦੇ ਪੱਖੋਂ, ਭਾਵੇਂ ਉਸ ਦੇ ਨੇੜਲੇ ਯਾਰਾਂ ਮਿੱਤਰਾਂ ਦੇ ਪੱਖੋਂ, ਕਿਉਂਕਿ ਸਾਡੀ ਜ਼ਿੰਦਗੀ 'ਚ ਆਲੇ ਦੁਆਲੇ ਦਾ ਮਾਹੌਲ ਅਤੇ ਸਾਡੀ ਸੰਗਤ ਦਾ ਬਹੁਤ ਵੱਡਾ ਪ੍ਰਭਾਵ ਪੈਂਦਾ ਹੈ, ਬਹੁਤ ਵੱਡਾ ਰੋਲ ਹੁੰਦਾ ਹੈ। ਤੇ ਉੱਧਰ ਇੱਕ ਅਮੀਰ ਵਿਅਕਤੀ ਦਾ ਆਲਾ ਦੁਆਲਾ ਹਮੇਸ਼ਾ ਹੀ ਪੋਜ਼ੀਟਿਵ ਹੁੰਦਾ ਹੈ, ਉਸ ਨੂੰ ਸਮਾਜ ਦੀਆਂ ਗੱਲਾਂ ਦਾ ਬਹੁਤਾ ਅਸਰ ਨਹੀਂ ਹੁੰਦਾ, ਭਾਵ ਨਾ ਦੇ ਬਰਾਬਰ ਹੁੰਦਾ ਹੈ। ਅਤੇ ਇੱਕ ਆਮ ਵਿਅਕਤੀ ਨੂੰ, ਗਰੀਬ ਵਿਅਕਤੀ ਨੂੰ ਸਮਾਜ ਦੀਆਂ ਗੱਲਾਂ ਨੇ ਘੇਰਿਆ ਹੁੰਦਾ ਹੈ। ਅਮੀਰ ਵਿਅਕਤੀ ਆਰਥਿਕ ਪੱਖੋਂ, ਭਾਵ ਸਾਰਿਆਂ ਹੀ ਪੱਖਾਂ ਤੋਂ ਬਹੁਤ ਹੀ ਮਜ਼ਬੂਤ ਹੁੰਦਾ ਹੈ, ਕਿਉਂਕਿ ਉਹਨਾਂ ਕੋਲ ਹਰ ਮੁਸ਼ਕਿਲ ਦਾ ਹੱਲ ਹੁੰਦਾ ਹੈ, ਕਿਉਂਕਿ ਉਹਨਾਂ ਕੋਲ ਦੋ ਚੀਜ਼ਾਂ ਨੇ, ਪੈਸਾ ਅਤੇ ਪਾਵਰ। ਤੀਜੀ ਚੀਜ਼ ਹੈ ਨੈਟਵਰਕ, ਜਿਹੜੀ ਕਿ ਜ਼ਿੰਦਗੀ ਦੇ ਹਰ ਮਸਲੇ ਨੂੰ ਹੱਲ ਕਰ ਸਕਦੀ ਹੈ, ਹਰ ਮੁਸ਼ਕਿਲ ਨੂੰ ਹੱਲ ਕਰ ਸਕਦੀ ਹੈ। ਜਿਨ੍ਹਾਂ ਜਿਨ੍ਹਾਂ ਨੇ ਵੀ ਹਜੇ ਤੱਕ Part 1 ਵਾਲੀ ਵੀਡੀਓ ਨਹੀਂ ਦੇਖੀ, ਮੈਂ ਲਿੰਕ ਡਿਸਕ੍ਰਿਪਸ਼ਨ 'ਤੇ ਦੇ ਦਿੱਤਾ ਹੈ, ਇੱਕ ਵਾਰ ਵੀਡੀਓ ਜ਼ਰੂਰ ਦੇਖ ਲੈਣਾ। ਸਿਰਫ 5 ਮਿੰਟ ਦੀ ਵੀਡੀਓ ਹੈ। ਉਹ ਵੀਡੀਓ 'ਚ ਬਹੁਤ ਡੂੰਘੀਆਂ ਹੀ ਗੱਲਾਂ ਦੱਸੀਆਂ ਨੇ। ਜੇ ਤੁਸੀਂ ਉਹ ਵੀਡੀਓ ਦੇਖ ਲਈ ਤਾਂ ਇਹ ਵੀਡੀਓ ਤੁਹਾਨੂੰ ਬਹੁਤ ਹੀ ਆਸਾਨੀ ਦੇ ਨਾਲ ਸਮਝ ਆ ਜਾਵੇਗੀ। ਆਜੋ ਉਸ ਵੀਡੀਓ ਦਾ Part 2 ਸ਼ੁਰੂ ਕਰਦੇ ਹਾਂ ਬਿਨਾਂ ਕਿਸੇ ਦੇਰੀ ਦੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਗਰੀਬ ਬੰਦੇ ਦੇ ਸਾਹਮਣੇ ਕਈ ਕੰਧਾਂ ਖੜੀਆਂ ਹੁੰਦੀਆਂ ਨੇ। ਮਾਹੌਲ ਘੱਟ, ਭਾਵ ਉਸ ਦੇ ਆਲੇ ਦੁਆਲੇ ਦਾ ਮਾਹੌਲ ਵੀ ਇਹੋ ਜਿਹਾ ਨਹੀਂ ਹੁੰਦਾ ਜਿਹੜਾ ਇੱਕ ਆਮ ਵਿਅਕਤੀ ਨੂੰ ਕਾਮਯਾਬ ਕਰ ਸਕੇ। ਵਸੀਲੇ ਘੱਟ, ਵਸੀਲੇ ਨਾ ਦੇ ਬਰਾਬਰ ਹੀ ਹੁੰਦੇ ਨੇ। ਜਿਵੇਂ ਕਿ ਜਿਸ ਸਮੇਂ ਤੇ ਉਸ ਨੂੰ ਜਿਹੜੀ ਚੀਜ਼ ਚਾਹੀਦੀ ਹੈ, ਉਹ ਚੀਜ਼ ਉਸ ਨੂੰ ਕਦੇ ਸਹੀ ਸਮੇਂ ਤੇ ਮਿਲਦੀ ਹੀ ਨਹੀਂ। ਅਤੇ ਜਾਣ ਪਛਾਣ ਦੀ ਕਮੀ, ਕਿਉਂਕਿ ਜੇ ਫੇਲ ਹੋਏ ਤਾਂ ਮੁੜ ਉੱਠਣ ਲਈ ਕੁਝ ਵੀ ਨਹੀਂ, ਭਾਵ ਉਹਨਾਂ ਕੋਲ ਫਿਰ ਉੱਠਣ ਦਾ ਕੋਈ ਵੀ ਸੋਰਸ ਜਾਂ ਚਾਂਸ ਨਹੀਂ ਬਚਦਾ ਜਿਹਦੇ ਨਾਲ ਉਹ ਫਿਰ ਇੱਕ ਵਾਰ ਕੋਸ਼ਿਸ਼ ਕਰ ਸਕਣ। ਇਸੇ ਕਾਰਨ ਉਹ ਰਿਸਕ ਲੈਂਦੇ ਹੀ ਨਹੀਂ। ਜ਼ਿਆਦਾਤਰ ਲੋਕ, 70% ਲੋਕ ਸਰਵਾਈਵਲ ਮੋਡ ਵਿੱਚ ਰਹਿੰਦੇ ਨੇ। ਉਹ ਸਿਰਫ ਦਿਨ ਕੱਟਣ ਤੇ ਧਿਆਨ ਦਿੰਦੇ ਨੇ। ਉਹ ਸੋਚਦੇ ਨੇ ਇਹ ਦਿਨ ਵੀ ਔਖਾ ਸੌਖਾ ਲੰਘ ਹੀ ਜਾਵੇਗਾ। ਉਹ ਨਵੇਂ ਮੌਕਿਆਂ ਤੇ ਕਦੇ ਧਿਆਨ ਹੀ ਨਹੀਂ ਦਿੰਦੇ ਅਤੇ ਆਉਣ ਵਾਲੇ ਸਮੇਂ ਬਾਰੇ ਨਹੀਂ ਸੋਚਦੇ। ਉਹ ਬੀਤੇ ਹੋਏ ਸਮੇਂ ਵਿੱਚ ਹੀ ਜੀ ਰਹੇ ਹੁੰਦੇ ਨੇ। ਮੈਂ ਹੁਣ ਤੱਕ ਤੁਹਾਨੂੰ ਜਿੰਨੇ ਵੀ ਆંકੜੇ ਦੱਸੇ ਨੇ, ਇਹ ਸਾਰੇ ਆંਕੜੇ ਦੱਸਦੇ ਨੇ ਕਿ ਗਾਈਡੈਂਸ, ਕੋਚਿੰਗ ਤੇ ਸਹੀ ਮੌਕੇ ਗਰੀਬਾਂ ਲਈ ਲਗਭਗ ਅਨਏਵੇਲੇਬਲ, ਨਾ ਦੇ ਬਰਾਬਰ ਹੁੰਦੇ ਨੇ।
ਕਿਉਂਕਿ ਗਰੀਬੀ ਪੈਸਿਆਂ ਦੀ ਕਮੀ ਹੀ ਨਹੀਂ, ਤੁਹਾਡੇ ਅੰਦਰ ਦੇ ਡਰ ਦਾ ਅਤੇ ਤੁਹਾਡੇ ਆਲੇ ਦੁਆਲੇ ਦੇ ਮਾਹੌਲ ਦਾ ਬਹੁਤ ਵੱਡਾ ਰੋਲ ਹੈ ਇਹਦੇ ਵਿੱਚ। ਇੱਕ ਧੱਕਾ ਅਤੇ ਵੱਡਾ ਬਦਲਾਅ। ਦੁਨੀਆ ਭਰ ਵਿੱਚ ਸਟੱਡੀ ਦੱਸਦੀ ਹੈ, ਜੇ ਗਰੀਬ ਬੰਦੇ ਨੂੰ ਇੱਕ ਵਾਰੀ ਵੀ ਸਹੀ ਮੌਕਾ ਮਿਲ ਜਾਵੇ, ਸਕਾਲਰਸ਼ਿਪ, ਸਹੀ ਟ੍ਰੇਨਿੰਗ ਜਾਂ ਕਿਤੇ ਛੋਟਾ ਮੋਟਾ ਲੋਨ, ਉਹ ਗਰੀਬੀ ਤੋਂ ਬਾਹਰ ਨਿਕਲ ਸਕਦਾ ਹੈ। ਜਿੱਥੇ ਵੀ ਗਰੀਬ ਨੂੰ ਇੱਕ ਵੱਡਾ ਪੁਸ਼ ਮਿਲਿਆ ਹੈ, ਉੱਥੇ ਨਤੀਜੇ ਵੀ ਆਏ ਨੇ, ਪਰ ਅਫਸੋਸ ਉਹਨੂੰ ਕਦੇ ਪੁਸ਼ ਮਿਲਦਾ ਹੀ ਨਹੀਂ। ਮੌਕਾ ਬਣਾਉਣਾ ਇਹ ਇੱਕ ਐਸੀ ਆਦਤ ਹੈ ਜੋ ਕਿਸੇ ਦੀ ਪੂਰੀ ਜ਼ਿੰਦਗੀ ਬਦਲ ਸਕਦਾ ਹੈ। ਸੋਚੋ, ਮੌਕਾ ਵੀ ਭਲਾ ਕਦੇ ਕਿਸੇ ਨੂੰ ਮਿਲਿਆ ਹੈ? ਕੁਝ ਲੋਕ ਮੌਕੇ ਨੂੰ ਵੇਖ ਕੇ ਫੜ ਲੈਂਦੇ ਨੇ ਅਤੇ ਕੁਝ ਲੋਕ ਮੌਕੇ ਦੇ ਕੋਲੋਂ ਲੰਘ ਜਾਂਦੇ ਨੇ। ਜੇ ਤੁਸੀਂ ਵੀ ਮਾੜੇ ਵਾਤਾਵਰਨ ਅਤੇ ਗਰੀਬ ਵਾਤਾਵਰਨ 'ਚ ਜਨਮੇ ਹੋ, ਹਰ ਨਾਕਾਮੀ ਤੋਂ ਸਿੱਖੋ, ਆਪਣਾ ਮੌਕਾ ਖੁਦ ਬਣਾਓ, ਕਿਉਂਕਿ ਕੋਈ ਵੀ ਤੁਹਾਨੂੰ ਕਾਮਯਾਬ ਹੁੰਦਾ ਨਹੀਂ ਦੇਖ ਸਕਦਾ, ਸਾਥ ਦੇਣਾ ਤਾਂ ਬਹੁਤ ਦੂਰ ਦੀ ਗੱਲ ਹੈ। ਕਦੇ ਇੱਕ ਵਧੀਆ ਕਿਤਾਬ ਪੜ੍ਹ ਕੇ ਉਸ 'ਚੋਂ ਗਿਆਨ ਲੈ ਲੈਣਾ, ਕਦੇ ਕਿਸੇ ਬਾਰ-ਬਾਰ ਹਾਰੇ ਹੋਏ ਵਿਅਕਤੀ ਤੋਂ ਸਬਕ ਲੈ ਲੈਣਾ ਅਤੇ ਕਦੇ ਕੋਈ ਨਵਾਂ ਹੁਨਰ ਸਿੱਖ ਲੈਣਾ, ਇਹੀ ਨੇ ਤੁਹਾਡੇ ਜ਼ਿੰਦਗੀ ਦੇ ਮੌਕੇ। ਪਹਿਲਾ ਮੌਕਾ ਛੋਟਾ ਹੋ ਸਕਦਾ ਹੈ, ਦੂਜਾ ਮੌਕਾ ਤੁਹਾਨੂੰ ਦੁਖੀ ਕਰ ਸਕਦਾ ਹੈ, ਪਰ ਤੀਜਾ ਮੌਕਾ ਤੁਹਾਡੀ ਜ਼ਿੰਦਗੀ ਦੀ ਬਾਜੀ ਬਦਲ ਸਕਦਾ ਹੈ। ਇਹ ਫੈਸਲਾ ਤੁਹਾਡੇ ਹੱਥ ਹੈ, ਤੁਸੀਂ ਮੌਕਾ ਫੜਨਾ ਚਾਹੁੰਦੇ ਹੋ ਜਾਂ ਮੌਕਾ ਬਣਾਉਣਾ ਚਾਹੁੰਦੇ ਹੋ, ਕਿਉਂਕਿ ਮੌਕੇ ਹਮੇਸ਼ਾ ਹੀ ਬਣਾਉਣੇ ਪੈਂਦੇ ਨੇ। ਆਪਣੀ ਕਿਸਮਤ ਨੂੰ ਖੁਦ ਬਣਾਓ, ਆਪਣੇ ਮੌਕੇ ਨੂੰ ਖੁਦ ਘੜੋ ਅਤੇ ਆਪਣੀ ਜ਼ਿੰਦਗੀ ਦੀ ਕਹਾਣੀ ਤੁਸੀਂ ਆਪ ਖੁਦ ਲਿਖੋ। ਜ਼ਿੰਦਗੀ ਭਰ 'ਚ ਪਛਤਾਉਣ ਨਾਲੋਂ ਇੱਕ ਵਾਰੀ ਜ਼ਿੰਦਗੀ ਦੇ ਮੈਦਾਨ 'ਚ ਆਉਣ ਦੀ ਤਿਆਰੀ ਜ਼ਰੂਰ ਕਰਨਾ। ਸੋ ਅੱਜ ਦੀ ਵੀਡੀਓ ਦੀ ਸਮਾਪਤੀ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੀ ਜ਼ਿੰਦਗੀ 'ਚ ਸਭ ਤੋਂ ਵੱਡੀ ਮੁਸ਼ਕਿਲ ਕਦੋਂ ਆਈ ਹੈ ਜਾਂ ਸਭ ਤੋਂ ਖੁਸ਼ੀ ਵਾਲਾ ਪਲ ਕਦੋਂ ਆਇਆ ਹੈ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਬਸਕ੍ਰਾਈਬ ਕਰ ਲੈਣਾ Tera Safar ਚੈਨਲ ਨੂੰ ਅਤੇ ਜੁੜੇ ਰਹਿਣਾ ਸਾਡੇ ਚੈਨਲ ਦੇ ਨਾਲ। ਛੇਤੀ ਹੀ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਨਾਲ। ਉਦੋਂ ਤੱਕ ਦੇ ਲਈ ਜੁੜੇ ਰਹਿਣਾ Tera Safar ਚੈਨਲ ਦੇ ਨਾਲ।